ਮੈਂ ਤੇ ਸਾਡਾ ਮੈਨੇਜਰ, ਅਸੀਂ ਦੋਨੋਂ ਗਏ ਆ ਉੱਥੇ। ਜਦੋਂ ਅਸੀਂ ਜਾ ਕੇ ਉਹਨੂੰ ਦੇਖਿਆ, ਉਹ ਸਾਰੇ ਬੰਦੇ ਆ ਕੇ ਉਹਨੂੰ ਮਾਰਨ ਲੱਗ ਗਏ।
ਤੇ ਉਹ ਗਿਆ ਉੱਪਰ Cylinder ਦੇਣ ਤੇ ਉਹ ਕਹਿੰਦਾ ਕਿ ਹਾਂ ਬਈ, ਪਹਿਲਾਂ ਤੂੰ ਇਹਨੂੰ ਕਿਉਂ ਨਹੀਂ ਦਿੱਤਾ? ਉਹ ਸ਼ਰੇਆਮ ਉਹਨੂੰ ਗਾਲਾਂ ਕੱਢਣ ਲੱਗ ਗਿਆ।
ਕਿਸੇ ਦੀ ਕੋਈ ਹੈਲਪ ਕਰਨ। ਹੁਣ ਅਗਲੇ ਨੇ ਕਿਹਾ ਕਿ ਗੈਸ ਦੇ ਦਿਓ, ਅਗਲੇ ਇਹੀ ਕਹਿ ਕੇ ਗਿਆ ਕਿ ਭਾਈ ਤੁਹਾਨੂੰ ਰੁਕ ਜਾਓ, ਉਹਨਾਂ ਨੂੰ ਦੇ ਲੈਣ ਦਿਓ, ਤੁਹਾਨੂੰ ਦਿੰਦੇ ਆ।
ਪੁਲਿਸ ਦੇ ਵਿੱਚੋਂ ਵੀ ਕਿਸੇ ਨੇ ਨਹੀਂ ਛੁਡਾਇਆ ਸਾਰੇ, ਜਦੋਂ ਕਿ ਸਾਰਿਆਂ ਨੂੰ ਪਤਾ ਸੀਗਾ, ਪਰ ਉਹਨਾਂ ਦੇ ਹੱਥਾਂ ਵਿੱਚ ਹੈ ਹੀ ਸਰੀਏ ਫੜੇ ਹੋਏ ਸੀਗੇ, ਪਾਈਪ ਫੜੇ ਹੋਏ ਸੀਗੇ, ਲਾਠੀਆਂ ਸੀਗੀਆਂ, ਤੇ ਡਰਦਾ ਕੋਈ ਅੱਗੇ ਆ ਹੀ ਨਹੀਂ ਰਿਹਾ ਸੀਗਾ। ਉਹਨਾਂ ਦੇ ਪਾਈਪ ਫੜੇ ਹੋਏ ਸੀ ਹੱਥਾਂ ਦੇ।
ਲੋਹੇ ਦੇ?
ਹਾਂਜੀ, ਇੱਕ ਦੋ ਬੰਦਿਆਂ ਨੂੰ ਤਾਂ ਅਸੀਂ ਫੜ ਲਿਆ ਵੀ ਮਾਰਿਓ ਨਾ ਉਹਨੂੰ। ਪਾਈਪ ਮਾਰੇ ਉਹਦੇ ਸਿਰ ਦੇ ਵਿੱਚ।
ਮਤਲਬ ਇਸ ਵਿੱਚ ਹਾਲਾਤ ਕੀ ਨੇ ਕਿ ਕੋਮਾ ਚਲਾ ਗਿਆ ਸ਼ਖਸ?
ਹਾਂਜੀ, ਉਹ ਕੋਮਾ 'ਚ ਚਲਾ ਗਿਆ।
ਯਾਰ ਦੋਸਤ ਹੀ ਹੈ ਉਹ। ਸਾਡਾ ਜਿਹੜਾ ਡਿਲੀਵਰੀ ਮੈਨ, ਉਹ 15 ਸਾਲ ਤੋਂ ਇੱਥੇ ਕੰਮ ਕਰ ਰਿਹਾ ਏਰੀਆ ਦੇ ਵਿੱਚ ਤੇ ਉਹਨਾਂ ਨੂੰ ਸਾਰਾ ਪਤਾ, ਉਹਦੇ ਆਪਣਾ ਬੱਚਿਆਂ ਦੇ ਬਾਰੇ ਪਤਾ, ਸਾਰਾ ਕੁਝ ਪਤਾ।
ਅਸੀਂ ਸਾਰੇ ਰੌਲਾ ਪਾਉਂਦੇ ਰਹੇ ਉਹਨਾਂ ਨੂੰ ਵੀ ਸਾਨੂੰ ਗੱਲ ਦੱਸੋ, ਗੱਲ ਕੀ ਹੋਈ ਹੈ, ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਉਹਨਾਂ ਨੇ ਸਾਡੇ ਨਾਲ ਵੀ ਹੱਥੋਂ ਪਾਈ ਕੀਤੀ।
ਤੀਜੇ ਨੰਬਰ ਦੀ ਕੁੜੀ ਹੈਗੀ ਹੈ, ਉਹ ਬਿਲਕੁਲ ਅਪਾਹਿਜ ਹੈ, ਨਾ ਬੋਲ ਸਕਦੀ ਹੈ, ਨਾ ਖਾ ਸਕਦੀ ਹੈ, ਪੀ ਸਕਦੀ ਹੈ। ਉਹ ਅੱਜ 14-15 ਸਾਲ ਦੀ ਹੋ ਗਈ ਹੈ, ਉਹਨੂੰ ਇਹੀ ਦੇਖ ਰਹੇ ਹੈ। ਛੋਟੀ ਛੋਟੀ ਕੁੜੀਆਂ ਹੈਗੀਆਂ ਉਹਨਾਂ ਦੀਆਂ, 8 ਸਾਲ ਦੀ, 12 ਸਾਲ ਦੀ ਕੁੜੀ ਹੈਗੀ ਹੈ ਇੱਕ। ਇੱਕ ਅਗਲੇ ਮਹੀਨੇ ਕੁੜੀ ਦਾ ਵਿਆਹ ਰੱਖਿਆ ਹੋਇਆ। ਠੀਕ ਹੈ, ਉਹ ਸਭ ਰੁੜ ਗਏ।
ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਪੁਲਿਸ ਦਾ ਕੋਈ ਖੌਫ ਨਹੀਂ ਹੈਗਾ ਉਹਨਾਂ ਨੂੰ।
ਰੋ ਰੋ ਕੇ ਬੁਰਾ ਹਾਲ ਹੈ, ਉਹਨੂੰ ਦੰਦਲ ਵੀ ਪੈ ਰਹੀ ਹੈ ਉਹਨੂੰ, ਉਹਦਾ ਕੁਝ ਵੀ ਨਹੀਂ ਕਹਿ ਸਕਦਾ, ਉਹ ਤਾਂ ਬੇਹੋਸ਼ ਹੋ ਜਾ ਰਹੀ ਹੈ ਉਹ ਵੀ ਦੇਖ ਦੇਖ ਕੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸ਼ਹਿਰ ਦੀ EWS colony ਦੇ ਵਿੱਚ ਇੱਕ ਐਸਾ ਹਾਦਸਾ ਦੇਖਣ ਨੂੰ ਮਿਲਿਆ ਕਿ ਐਸੀ ਦਰਿੰਦਗੀ ਦੇਖਣ ਨੂੰ ਮਿਲੀ, ਇੱਕ ਡਿਲੀਵਰੀ ਬੁਆਏ, ਗੈਸ ਦੀ ਡਿਲੀਵਰੀ ਕਰਨ ਵਾਲਾ ਇੱਕ ਸ਼ਖਸ ਜਿਹੜਾ ਸੀਗਾ, ਉਸ ਨੂੰ ਤੇ ਦਾ ਮਾਰੀ ਲਾਠੀ ਡੰਡੇ ਮਾਰੇ, ਉਹਦੇ ਸਿਰ ਦੇ ਉੱਤੇ ਮਾਰੇ ਕਿ ਉਸ ਨੂੰ ਅੱਧਮਰਾ ਛੱਡ ਦਿੱਤਾ, ਜਿਹਦਾ ਇਲਾਜ ਇਸ ਵੇਲੇ ਇੱਕ ਲੁਧਿਆਣਾ ਦੇ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ, ਜੋ ਇਸ ਵੇਲੇ ਕੋਮਾ ਦੇ ਵਿੱਚ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਡਿਲੀਵਰੀ ਬੁਆਏ ਲਗਾਤਾਰ ਜਿਹੜੇ ਡਿਲੀਵਰੀ ਦੇਣ ਵਾਸਤੇ ਘਰਾਂ ਦੇ ਵਿੱਚ ਗੈਸ ਦੇਣ ਜਾਂਦੇ ਨੇ, ਲੇਕਿਨ ਉਹ ਵੀ ਅੱਜ ਨੂੰ ਸੁਰੱਖਿਅਤ ਨਹੀਂ ਹੈਗੇ ਨੇ। ਕਿਉਂ ਸੁਰੱਖਿਅਤ ਨਹੀਂ ਹੈਗੇ ਨੇ? ਕਿਉਂਕਿ ਇਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਫੁਟੇਜ ਤੁਸੀਂ ਦੇਖ ਰਹੇ ਹੋ ਜਿਹੜੀ ਨਾਲ, ਇਹਦੇ ਵਿੱਚ ਕਿਸ ਤਰ੍ਹਾਂ ਸਿੱਧਾ ਸਿੱਧਾ ਲਾਠੀ ਡੰਡਿਆਂ ਦੇ ਨਾਲ ਜਿਹੜਾ ਉਹ ਡਿਲੀਵਰੀ ਮੈਨ ਸੀਗਾ ਉਹਦੇ ਮਾਰਿਆ ਜਾ ਰਿਹਾ ਵਾ, ਜਿਹੜਾ ਇਸ ਸਮੇਂ ਕੋਮਾ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ। ਲੇਕਿਨ ਜੋ ਚਸ਼ਮਦੀਦ ਜਿਹੜੇ ਉੱਥੇ ਨਾਲ ਖੜੇ ਹੋਏ ਸੀਗੇ, ਉਹ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਕੀ ਨਾਮ ਹੈ ਜੀ?
ਗੁਰਚਰਨ ਸਿੰਘ ਜੀ।
ਗੁਰਚਰਨ ਜੀ, ਅਸਲ ਮਾਮਲਾ ਹੋਇਆ ਕੀ ਸੀਗਾ?
ਸਾਨੂੰ ਫੋਨ ਆਇਆ ਜੀ ਹੁੰਦਾ ਵੀ ਮੈਨੂੰ ਮਾਰ ਕੁਟਾਈ ਕਰਦੇ ਆ। ਮੈਂ ਤੇ ਸਾਡਾ ਮੈਨੇਜਰ, ਅਸੀਂ ਦੋਨੋਂ ਗਏ ਆ ਉੱਥੇ। ਜਦੋਂ ਅਸੀਂ ਜਾ ਕੇ ਉਹਨੂੰ ਦੇਖਿਆ, ਉਹ ਸਾਰੇ ਬੰਦੇ ਆ ਕੇ ਉਹਨੂੰ ਮਾਰਨ ਲੱਗ ਗਏ ਤੇ ਸਾਡੇ ਨਾਲ ਵੀ ਹੱਥੋਂ ਪਾਈ ਹੋਏ। ਉਹ ਸਾਡੇ ਮੈਨੇਜਰ ਦੇ ਹੱਥ ਉਹਨਾਂ ਦੇ ਪਾਈਪ ਫੜੇ ਹੋਏ ਸੀ ਹੱਥਾਂ ਦੇ।
ਮਤਲਬ ਉਹਨਾਂ ਦੇ ਹੱਥਾਂ 'ਚ ਕੀ ਸੀਗਾ? ਲੋਹੇ ਦੇ?
ਹਾਂਜੀ, ਇੱਕ ਦੋ ਬੰਦਿਆਂ ਨੂੰ ਤਾਂ ਅਸੀਂ ਫੜ ਲਿਆ ਵੀ ਮਾਰਿਓ ਨਾ ਉਹਨੂੰ। ਉਹਨਾਂ ਨੇ ਫਿਰ ਉਹਨਾਂ ਨੇ ਕਿ ਜਿਹੜੇ ਹੋਰ ਪੰਜ ਛੇ ਬੰਦੇ ਆ ਗਏ ਉਹਨਾਂ ਦੇ ਵਿੱਚ, ਉਹਨਾਂ ਨੇ ਮਾਰੀਆਂ, ਲਾਠੀਆਂ ਮਾਰੀਆਂ, ਪਾਈਪ ਮਾਰੇ ਉਹਦੇ ਸਿਰ ਦੇ ਵਿੱਚ।
ਮਤਲਬ ਇਸ ਵਿੱਚ ਹਾਲਾਤ ਕੀ ਨੇ ਕਿ ਕੋਮਾ ਚਲਾ ਗਿਆ ਸ਼ਖਸ?
ਹਾਂਜੀ, ਉਹ ਕੋਮਾ 'ਚ ਚਲਾ ਗਿਆ।
ਉਹਨੂੰ ਉੱਥੇ ਹੀ ਉਸੇ ਵੇਲੇ ਹੀ ਉਹਨਾਂ ਨੇ ਕਿ ਉਲਟੀਆਂ ਆ ਰਹੀਆਂ ਸੀਗੀਆਂ ਤੇ ਬਹੁਤ ਬੁਰਾ ਹਾਲ ਸੀ। ਅਸੀਂ ਫਟਾਫਟ ਉੱਥੋਂ ਆਟੋ ਰਿਕਸ਼ਾ ਕਰਕੇ ਤੇ ਉਹਦੇ ਵਿੱਚ ਮੈਨੇਜਰ ਤੇ ਨਾਲ ਅਸੀਂ ਜਾ ਕੇ ਸਿਵਲ ਹਸਪਤਾਲ ਉਹਨਾਂ ਨੂੰ ਉੱਥੇ ਕਰਾਇਆ। ਉਹਨਾਂ ਨੇ ਰੈਫਰ ਕਰਤਾ।
ਨਹੀਂ, ਉਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਇੰਨੀ ਇਨਸਾਨੀਅਤ ਨਹੀਂ ਸੀਗੀ ਕਿ ਗੈਸ ਵਾਲਾ ਬੰਦਾ ਹੈ ਯਾਰ, ਤੁਸੀਂ ਉਹਦੇ ਸਿਰ ਤੇ ਮਾਰ ਰਹੇ ਹੋ, ਥਾਣਾ ਲਾਗੇ ਸੀਗਾ, ਲੇਕਿਨ ਗੁੰਡਾਗਰਦੀ ਸਰੇਆਮ।
ਅਸੀਂ ਸਾਰੇ ਰੌਲਾ ਪਾਉਂਦੇ ਰਹੇ ਹਾਂ ਉਹਨਾਂ ਨੂੰ ਵੀ ਸਾਨੂੰ ਤਾਂ ਗੱਲ ਦੱਸੋ, ਗੱਲ ਕੀ ਹੋਈ ਹੈ, ਵੀ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ। ਉਹਨਾਂ ਨੇ ਸਾਡੇ ਨਾਲ ਵੀ ਹੱਥੋਂ ਪਾਈ ਕੀਤੀ ਤੇ ਸਾਨੂੰ ਫੜ ਕੇ ਖਿੱਚ ਕੇ ਪਰਲੇ ਪਾਸੇ ਲੈ ਗਏ ਪੰਜ ਚਾਰ ਛੇ ਬੰਦੇ।
ਮਤਲਬ ਜਿਹੜੇ ਆਟੋ ਭੰਨਦੇ ਪਏ ਨੇ?
ਹਾਂ, ਆਟੋ ਪਹਿਲਾਂ ਉਹਨਾਂ ਨੇ ਕਿ ਭੰਨ ਦਿੱਤਾ ਉਹਨਾਂ ਨੇ। ਉਸ ਤੋਂ ਬਾਅਦ ਫਿਰ ਸਾਡੇ ਵੱਲ ਹੋ ਗਏ, ਡੰਡੇ ਲੈ ਕੇ ਆਏ ਜਦੋਂ ਸਾਡੇ ਕੋਲ, ਇੱਕ ਸਾਡੇ ਮੈਨੇਜਰ ਸਾਹਿਬ ਨੇ ਫੜ ਲਿਆ, ਇੱਕ ਅਸੀਂ ਫੜ ਲਿਆ।
ਮਤਲਬ ਇੱਕ Cylinder ਨਹੀਂ ਦਿੱਤਾ, Cylinder ਨਾ ਦੇਣ ਕਰਕੇ ਹੋ ਗਿਆ।
ਭਾਜੀ, Cylinder ਬਾਰੇ ਕੋਈ ਨਹੀਂ ਪਤਾ, ਕਿਉਂਕਿ ਉਹ Cylinder ਉਹ ਕਿਸੇ ਹੋਰ ਨੂੰ Cylinder ਦੇ ਰਿਹਾ ਸੀ। ਉਹਨੇ ਉਹਨੂੰ ਕਿਹਾ ਕਿ ਇਹਨੂੰ ਬੰਦੇ ਨੂੰ Cylinder ਦੇ ਦਿਓ, ਤੇ ਉਹਨੇ ਕਿਹਾ ਕੋਈ ਨਾ, ਮੈਂ ਆ ਕੇ Cylinder ਦੇ ਦਿੰਦਾ ਵਾ। ਤੇ ਉਹ ਗਿਆ ਉੱਪਰ Cylinder ਦੇਣ, ਤੇ ਉਹ ਕਹਿੰਦਾ ਕਿ ਹਾਂ ਬਈ, ਪਹਿਲਾਂ ਤੂੰ ਇਹਨੂੰ ਕਿਉਂ ਨਹੀਂ ਦਿੱਤਾ? ਉਹ ਸ਼ਰੇਆਮ ਉਹਨੂੰ ਗਾਲਾਂ ਕੱਢਣ ਲੱਗ ਗਿਆ ਕਿ ਹਾਂ ਬਈ, ਤੂੰ ਇਦਾਂ ਇਦਾਂ ਕੀਤਾ, ਕਿਉਂ ਨਹੀਂ ਦਿੱਤਾ Cylinder? ਕਹਿੰਦਾ ਕਿ ਕਿਉਂ ਗਾਲਾਂ ਕਿਉਂ ਕੱਢ ਰਿਹਾ ਤੂੰ ਹੁਣ? ਮੈਂ ਤਾਂ ਇਹਨੂੰ Cylinder ਦੇ ਰਿਹਾ। ਉਸ ਤੋਂ ਬਾਅਦ ਉਹ ਹੱਥੋਂ ਪਾਈ ਕਰ ਲਏ ਪਏ ਆਪਣੇ, ਫੇਰ ਮਾਰਿਆ ਉਹਨਾਂ ਨੇ।
ਮਤਲਬ ਲਗਾਤਾਰ ਮਾਰਦੇ ਰਹੇ ਯਾਰ?
ਮਾਰਦੇ ਰਹੇ ਪਏ, ਫਿਰ ਮਾਰ ਕੇ ਉਹ ਭੱਜ ਗਏ ਆ।
ਭੱਜ ਗਏ?
ਪਹਿਲਾਂ ਭੱਜ ਗਏ।
ਮਤਲਬ ਇਸ ਡਿਲੀਵਰੀ ਮੈਨ ਦੀਆਂ ਕਿੰਨੀਆਂ ਕੁ ਸੰਤਾਨਾਂ ਹੈਗੀਆਂ, ਕਿੰਨੇ ਕੁ ਬੱਚੇ ਨੇ, ਕਿੰਨੇ ਕੁੜੀਆਂ, ਕਿੰਨੇ ਮੁੰਡੇ ਨੇ?
ਭਾਈ, ਉਹਦੇ ਚਾਰ ਹੈਗੇ, ਕੁੜੀਆਂ ਹੀ ਨੇ ਚਾਰ ਸਾਰੇ, ਤੇ ਜਿਹੜੀ ਤੀਜੀ ਕੁੜੀ ਹੈ ਉਹ ਹੈਂਡੀਕੈਪਟ ਹੈ, ਉੱਪਰੋਂ ਵੀ ਤੇ ਥੱਲੋਂ ਵੀ। ਉਹ ਹੈਗੀ ਹੈ ਬੈੱਡ ਤੇ, ਉਹ ਬਰਥ ਤੋਂ ਹੀ ਬੈੱਡ ਤੇ ਹੀ ਹੈ।
ਤੇ ਉਹਨਾਂ ਦੀ ਮਦਰ?
ਮਦਰ ਦੀ 7-8 ਮਹੀਨੇ ਪਹਿਲਾਂ ਡੈਥ ਹੋ ਗਈ ਹੈ।
ਮਤਲਬ ਇੱਕ ਕਿਹਾ ਜਾਂਦਾ ਕਿ ਇਕੱਲਾ ਪਿਓ ਹੀ ਸੀਗਾ ਕਮਾਉਣ ਵਾਲਾ?
ਹਾਂਜੀ, ਇਕੱਲਾ ਪਿਓ ਸੀ ਉਹਨਾਂ ਦਾ।
ਤੇ ਉਹ ਹਵਾਨਾ ਨੂੰ ਉਹਨਾਂ ਨੇ ਦੇਖਿਆ, ਇਕੱਲਾ ਪਿਓ ਆ ਚਾਰ ਕੁੜੀਆਂ ਨੂੰ ਪਾਲਣ ਵਾਲਾ, ਜਿਹੜੀ ਇੱਕ ਵਿਚਾਰੀ ਚੱਲ ਨਹੀਂ ਪਾ ਰਹੀ, ਜਿਹੜੀ ਵਿਚਾਰੀ ਕਿਤੇ ਜਾ ਨਹੀਂ ਪਾ ਰਹੀ, ਤੇ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਲੱਗਿਆ ਯਾਰ।
ਭਾਜੀ, ਉਹ ਹੈਗਾ ਯਾਰ ਦੋਸਤ, ਉਹਨਾਂ ਨੂੰ ਸਾਰਾ ਪਤਾ ਟੋਟਲੀ। ਉਹ ਯਾਰ ਦੋਸਤ ਹੀ ਹੈ ਉਹ।
ਅੱਛਾ, ਯਾਰ ਦੋਸਤ ਹੀ ਸੀਗਾ?
ਸਾਡਾ ਜਿਹੜਾ ਡਿਲੀਵਰੀ ਮੈਨ, ਉਹ 15 ਸਾਲ ਤੋਂ ਇੱਥੇ ਕੰਮ ਕਰ ਰਿਹਾ ਏਰੀਆ ਦੇ ਵਿੱਚ, ਤੇ ਉਹਨਾਂ ਨੂੰ ਸਾਰਾ ਪਤਾ, ਉਹਦੇ ਆਪਣਾ ਬੱਚਿਆਂ ਦੇ ਬਾਰੇ ਪਤਾ, ਸਾਰਾ ਕੁਝ ਪਤਾ ਉਹਨੂੰ।
ਮਤਲਬ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਕੰਮ ਕੀਤਾ ਗਿਆ?
ਉਹ ਤਾਂ ਹੀ ਕੁੱਟਿਆ ਗਿਆ ਉਹਨਾਂ ਨੂੰ। ਉਹਨਾਂ ਨੂੰ ਇਹ ਵੀ ਪਤਾ ਕਿ ਉਹਦੀ ਵਾਈਫ 7-8 ਮਹੀਨੇ ਪਹਿਲਾਂ ਡੈਥ ਕਰ ਗਈ ਹੈ।
ਮਤਲਬ ਲੋਕਾਂ 'ਚ ਹੈਵਾਨੀਅਤ ਹੈ ਯਾਰ।
ਬਹੁਤ ਜ਼ਿਆਦਾ ਜੀ। ਉੱਥੇ ਪਬਲਿਕ ਦੇ ਵਿੱਚੋਂ ਵੀ ਕਿਸੇ ਨੇ ਨਹੀਂ ਛੁਡਾਇਆ ਸਾਰੇ, ਜਦੋਂ ਕਿ ਸਾਰਿਆਂ ਨੂੰ ਪਤਾ ਸੀਗਾ, ਪਰ ਉਹਨਾਂ ਦੇ ਹੱਥਾਂ ਵਿੱਚ ਹੈ ਹੀ ਸਰੀਏ ਫੜੇ ਹੋਏ ਸੀਗੇ, ਪਾਈਪ ਫੜੇ ਹੋਏ ਸੀਗੇ, ਲਾਠੀਆਂ ਸੀਗੀਆਂ, ਤੇ ਡਰਦਾ ਕੋਈ ਅੱਗੇ ਆ ਹੀ ਨਹੀਂ ਰਿਹਾ ਸੀਗਾ।
ਤੁਸੀਂ ਕਿੱਦਾਂ ਬਚ ਗਏ?
ਅਸੀਂ ਦੋਨਾਂ ਜਣਿਆਂ ਨੇ ਫੜਿਆ ਦੋ ਬੰਦਿਆਂ ਨੂੰ। ਅਸੀਂ ਫੜ ਕੇ ਪਾਈਪ ਅਸੀਂ ਛੱਡੇ ਨਹੀਂ।
ਕਿੰਨੇ ਬੰਦੇ ਸੀ ਵੈਸੇ?
ਸੱਤ ਅੱਠ ਬੰਦੇ ਸੀਗੇ, ਤੇ ਜਿਹੜੇ ਅਸੀਂ ਦੋ ਬੰਦਿਆਂ ਨੇ, ਦੋਨਾਂ ਬੰਦਿਆਂ ਨੂੰ ਅਸੀਂ ਫੜੇ ਪਾਈਪ, ਜੇ ਸਾਡੇ ਕੋਲੋਂ ਪਾਈਪ ਛੁਡਾ ਲੈਂਦੇ ਉਹ, ਤੇ ਉਹਨਾਂ ਨੇ ਤਾਂ ਉਹਨੂੰ ਥਾਂ ਤੇ ਹੀ ਮਾਰ ਦੇਣਾ ਸੀਗਾ।
ਮਤਲਬ ਥਾਣਾ ਲਾਗੇ ਸੀਗਾ ਬਾਈ ਜੀ, 500 ਮੀਟਰ ਨਹੀਂ, 200 ਮੀਟਰ ਦੀ ਦੂਰੀ ਤੇ ਥਾਣਾ, ਥਾਣੇ ਤੋਂ ਕੋਈ ਮੁਲਾਜ਼ਮ ਆਇਆ?
ਕੋਈ ਨਹੀਂ ਆਇਆ ਜੀ। ਉਸ ਤੋਂ ਬਾਅਦ ਮੈਂ ਜਾ ਕੇ ਥਾਣੇ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਸਾਡੇ ਬੰਦੇ ਨੂੰ ਕੁੱਟਿਆ, ਤੇ ਫਿਰ ਉਹਨਾਂ ਨੇ ਕੀ ਜਿਹੜੇ ਇੰਚਾਰਜ ਸਾਹਿਬ ਹੈਗੇ ਆ ਆਪਣਾ ਸੁਖਵਿੰਦਰ ਸਿੰਘ ਐਸਆਈ, ਉਹ ਗਏ ਨੇ ਨਾਲ ਮੌਕਾ ਦੇਖਣ। ਉਹਨਾਂ ਨੇ ਦੇਖਿਆ ਵੀ ਸਾਰਾ ਕੁਝ ਭੰਨਿਆ ਹੋਇਆ ਸੀਗਾ। ਪਬਲਿਕ ਨੇ ਵੀ ਉਹਨਾਂ ਨੂੰ ਦੱਸਿਆ ਵੀ ਇੱਦਾਂ ਇਹਨਾਂ ਨੇ ਮਾਰ ਕੁਟਾਈ ਕੀਤੀ ਹੈ ਉਹਨਾਂ ਨਾਲ।
ਕੀ ਹੁਣ ਡਿਲੀਵਰੀ ਦੇਣ ਵਾਸਤੇ ਕੋਈ ਗੈਸ ਜਾਊਗਾ?
ਭਾਜੀ, ਇਹ ਹਾਲਾਤ ਰਿਹਾ ਤਾਂ ਫਿਰ ਮੁਸ਼ਕਿਲ ਹੈ। ਜਿਸ ਹਿਸਾਬ ਨਾਲ ਇਦਾਂ ਦੇ ਵਾਰਦਾਤਾਂ ਹੋ ਰਹੀਆਂ, ਜਿਹੜੇ ਬੰਦੇ ਹੁਣ ਜਾ ਰਹੇ ਆ ਕਿਸੇ ਦੀ ਕੋਈ ਹੈਲਪ ਕਰਨ, ਹੁਣ ਅਗਲੇ ਨੇ ਕਿਹਾ ਕਿ ਗੈਸ ਦੇ ਦਿਓ, ਅਗਲੇ ਇਹੀ ਕਹਿ ਕੇ ਗਿਆ ਕਿ ਭਾਈ ਤੁਹਾਨੂੰ ਰੁਕ ਜਾਓ, ਉਹਨਾਂ ਨੂੰ ਦੇ ਲੈਣ ਦਿਓ, ਤੁਹਾਨੂੰ ਦਿੰਦੇ ਆ।
ਪੇਸ਼ੈਂਸ ਵੀ ਹੁੰਦੇ ਕੁਝ।
ਕੁਝ ਹੁੰਦੇ ਚਾਹੀਦਾ, ਪਰ ਉਹ ਡਾਇਰੈਕਟ ਆ ਕੇ ਤੂੰ ਤੂੰ ਮੈਂ ਮੈਂ ਕਰਕੇ ਗਾਲਾਂ ਕੱਢ ਕੇ ਮਾਰਨੀ ਸ਼ੁਰੂ ਕਰ ਦੇਣਗੇ, ਫਿਰ ਇੱਦਾਂ ਤਾਂ ਮੁਸ਼ਕਿਲ ਆ।
ਤੇ ਮਤਲਬ ਹੁਣ ਬਦਮਾਸ਼ੀ ਸਰੇਆਮ।
ਸਰੇਆਮ ਬਦਮਾਸ਼ੀ ਹੈ ਜੀ।
ਖੌਫ ਨਹੀਂ ਰਿਹਾ ਪੁਲਿਸ ਦਾ?
ਭਾਜੀ, ਖੌਫ ਦੇਖੋ ਤੁਹਾਡੇ ਸਾਹਮਣੇ ਆ, ਹਰ ਇਹਨਾਂ ਦੇ ਆਲਰੇਡੀ ਪਹਿਲਾਂ ਵੀ ਪਰਚੇ ਚੱਲ ਰਹੇ ਆ ਤੇ ਹੁਣ ਸਾਡੇ ਰਿਕਾਰਡ ਹੈਗਾ ਨਾ, ਉਹ ਤਾਂ ਪੁਲਿਸ ਨੂੰ ਚਾਹੀਦਾ ਚੈੱਕ ਕਰੋ, ਇਹਨਾਂ ਪੁਰਾਣਾ ਰਿਕਾਰਡ ਸਾਰਾ ਬਾਹਰ ਆ ਜਾਊਗਾ।
ਕ੍ਰਿਮੀਨਲ ਰਿਕਾਰਡ ਹੈਗਾ ਹੈ। ਲੇਕਿਨ ਹੁਣ ਪਰਿਵਾਰ ਦੀ ਉਸ ਬੇਟੀਆਂ ਦਾ ਦੇਖਭਾਲ ਕੌਣ ਕਰ ਰਿਹਾ? ਕਿਉਂਕਿ ਉਹਨਾਂ ਦੀ ਮਦਰ ਵੀ ਨਹੀਂ ਹੈ, ਉਹਨਾਂ ਦਾ ਫਾਦਰ ਵੀ ਜਿਹੜਾ ਇਸ ਸਮੇਂ ਵੈਂਟੀਲੇਟਰ ਤੇ ਹੈ ਯਾਰ।
ਇਸ ਵਕਤ ਉਹਨਾਂ ਨੂੰ ਦੇਖਣ ਵਾਲਾ ਕੋਈ ਹੈ ਨਹੀਂਗਾ। ਉਹ ਤਾਂ ਅਸੀਂ ਜਿਵੇਂ ਹੁਣ ਪੂਰਾ ਸਟਾਫ ਹੈਗਾ, ਕੋਈ ਕੋਈ ਕਿਸੇ ਦੇ ਘਰ ਜਾਏ, ਇੱਕ ਮਾਂ ਭੈਣ ਜਾਂ ਭੈਣ ਭਰਾ ਕੋਈ ਵੀ ਜਾ ਕੇ ਦੇਖ ਰਹੇ ਆ। ਜਿਹੜੀ ਤੀਜੇ ਨੰਬਰ ਦੀ ਕੁੜੀ ਹੈਗੀ ਹੈ, ਉਹ ਬਿਲਕੁਲ ਅਪਾਹਿਜ ਹੈ, ਨਾ ਬੋਲ ਸਕਦੀ ਹੈ, ਨਾ ਖਾ ਸਕਦੀ ਹੈ, ਪੀ ਸਕਦੀ ਹੈ। ਉਹ ਅੱਜ 14-15 ਸਾਲ ਦੀ ਹੋ ਗਈ ਹੈ, ਉਹਨੂੰ ਇਹੀ ਦੇਖ ਰਹੇ ਆ। ਛੋਟੀ ਛੋਟੀ ਕੁੜੀਆਂ ਹੈਗੀਆਂ ਉਹਨਾਂ ਦੀਆਂ, 8 ਸਾਲ ਦੀ, 12 ਸਾਲ ਦੀ ਕੁੜੀ ਹੈਗੀ ਹੈ, ਇੱਕ ਅਗਲੇ ਮਹੀਨੇ ਕੁੜੀ ਦਾ ਵਿਆਹ ਰੱਖਿਆ ਹੋਇਆ।
ਓਏ ਹੋਏ।
ਠੀਕ ਹੈ, ਉਹ ਸਭ ਰੁੜ ਗਏ। ਇੱਕ ਨਾ Cylinder ਨਾ ਦੇਣ ਕਰਕੇ ਇੰਨੀ ਵਾਰਦਾਤ ਵੱਧ ਗਈ ਸਰ, ਇਹ ਤਾਂ ਹੈਰਾਨੀ ਵਾਲੀ ਗੱਲ ਹੈ।
ਉਸ ਧੀ ਦੇ ਉੱਤੇ ਕੀ ਵਾਪਰਦਾ ਹੋਊਗਾ ਜਿਸ ਧੀ ਦਾ ਪਿਓ ਜਿਹੜਾ ਇਸ ਸਮੇਂ ਵੈਂਟੀਲੇਟਰ ਤੇ ਪਿਆ ਹੋਊਗਾ, ਜਿਸ ਦਾ ਵਿਆਹ ਰੱਖਿਆ ਅਗਲੇ ਮਹੀਨੇ, ਦੱਸੋ ਉਸ ਪਿਓ ਦੀ ਕਿੰਨੀ ਸੋਚ ਹੋਊਗੀ ਕਿ ਮੈਂ ਆਪਣੀ ਧੀ ਦਾ ਵਿਆਹ ਕਰਾਂਗਾ। ਇਹ ਦਰਿੰਦਗੀਆਂ ਨੇ ਉਸ ਪਿਓ ਨੂੰ, ਉਸ ਧੀ ਦੇ ਪਿਓ ਨੂੰ ਕਿੱਥੇ ਪਾਤਾ, ਦੱਸੋ।
ਬਹੁਤ ਉਹਨਾਂ ਨੇ ਕੀ ਗੁੰਡਾਗਰਦੀ ਹੈ ਜੀ ਕਿ EWS colony ਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਪੁਲਿਸ ਦਾ ਕੋਈ ਖੌਫ ਨਹੀਂ ਹੈਗਾ ਉਹਨਾਂ ਨੂੰ। ਉਹ ਸ਼ਰੇਆਮ ਕਰਦੇ, ਕੋਈ ਚਿੱਟਾ ਵੇਚਦਾ, ਕੋਈ ਕਈ ਕਰਦਾ, ਹਰੇ ਸਭ ਸਮਗਲਰ ਹੀ ਨੇ ਇੱਥੇ।
ਹੁਣ ਤਾਂ ਯਾਰ ਉਸ ਧੀ ਦੇ ਉੱਤੇ ਆ ਰਿਹਾ ਜਿਸ ਧੀ ਦਾ ਵਿਆਹ ਰੱਖਿਆ, ਇੱਕ ਧੀ ਅਪਾਹਿਜ ਹੈ ਯਾਰ, ਇੱਕ ਛੋਟੀਆਂ ਬੱਚੀਆਂ ਨੇ, ਉਹਨਾਂ ਦਾ ਕੀ ਕਸੂਰ ਸੀਗਾ? ਮੈਂ ਤਾਂ ਆਹ ਪੁੱਛਣਾ ਚਾਹੁੰਦਾ, ਕੀ ਕਸੂਰ ਸੀ ਉਹਨਾਂ ਦਾ?
ਉਹਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨੂੰ ਦੰਦਲ ਵੀ ਪੈ ਰਹੀ ਹੈ, ਉਹਦਾ ਕੁਝ ਵੀ ਨਹੀਂ ਕਹਿ ਸਕਦਾ, ਉਹ ਤਾਂ ਬੇਹੋਸ਼ ਹੋ ਜਾ ਰਹੀ ਹੈ ਉਹ ਵੀ ਦੇਖ ਦੇਖ ਕੇ ਆਪਣੇ ਪਿਓ ਨੂੰ।
ਜਦ ਤੱਕ ਪਿਓ ਜਿੰਦਾ ਹੁੰਦਾ ਨਾ, ਧੀਆਂ ਰਾਣੀਆਂ ਹੁੰਦੀਆਂ ਨੇ। ਜਦ ਪਿਓ ਚਲਾ ਜਾਂਦਾ ਨਾ, ਧੀਆਂ ਨੂੰ ਕੋਈ ਨਹੀਂ ਪੁੱਛਣ ਵਾਲਾ ਹੁੰਦਾ। ਗਲਤ ਨਿਗਾਹ ਰੱਖਦੇ ਲੋਕ।
ਸਹੀ ਹੈ ਜੀ।
ਰੱਖਦੇ ਕਿ ਨਹੀਂ ਰੱਖਦੇ?
ਰੱਖਦੇ ਆ, ਜ਼ਰੂਰ ਰੱਖਦੇ, ਸਾਰੇ ਰੱਖਦੇ ਹੁਣ।
ਇਹ EWS colony ਤੋਂ ਮਾਮਲਾ ਸਾਹਮਣੇ ਆਇਆ। ਇੱਕ ਗੈਸ Cylinder ਨਾ ਦੇਣ ਕਰਕੇ ਇੱਕ ਹਵਾਨਾ ਨੇ ਇੱਕ ਚਾਰ ਧੀਆਂ ਦੇ ਪਿਓ ਦੇ ਉੱਤੇ ਲਗਾਤਾਰ ਤਾਬੜਤੋੜ ਸਿਰ ਦੇ ਉੱਤੇ ਹਮਲਾ ਕੀਤਾ, ਜਿਸ ਕਰਕੇ ਉਸਦੇ ਸਿਰ ਦੇ ਵਿੱਚ ਕਲਾਊਡ ਜੰਮ ਗਏ, ਕਲਾਊਡ ਦੇ ਜਿਹੜੇ ਨੇ ਕੱਢੇ ਗਏ, ਲੇਕਿਨ 5% ਉਹਦਾ ਦੱਸਿਆ ਜਾ ਰਿਹਾ ਹੈ ਕਿ 5% ਉਹਦੀ ਜ਼ਿੰਦਗੀ ਹੈਗੀ ਹੈ। ਲੇਕਿਨ ਪਰਮਾਤਮਾ ਨੂੰ ਸਾਰੇ ਅਰਦਾਸ ਕਰਦੇ, ਉਸ ਧੀਆਂ ਕਰਕੇ ਅਰਦਾਸ ਕਰੋ ਸਾਰੇ ਕਿ ਉਸ ਪਿਓ ਨੂੰ ਬਚਾ ਲਿੱਤਾ ਜਾਵੇ। ਡਾਕਟਰਾਂ ਅੱਗੇ ਅਰਦਾਸ ਆਈ ਹੈ ਕਿ ਉਸ ਪਿਓ ਨੂੰ ਬਚਾ ਲਓ, ਕਿਉਂਕਿ ਇੱਕ ਕੁੜੀ ਦਾ ਵਿਆਹ ਰੱਖਿਆ, ਇੱਕ ਕੁੜੀ ਅਪਾਹਿਜ ਹੈ। ਲੇਕਿਨ ਉਹ ਹਵਾਨਾ ਨੂੰ ਐਸੀ ਸਜ਼ਾ ਮਿਲਣੀ ਚਾਹੀਦੀ ਜਿਹੜੇ ਹਵਾਨਾ ਨੇ ਇਹ ਹਾਲਾਤ ਕੀਤੇ ਨੇ, ਪਿਓ ਦਾ ਹਾਲਾਤ ਆ ਕੀਤੇ ਨੇ, ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਕਿਸ ਦਾ ਘਰ ਖਰਾਬ ਹੁੰਦਾ ਵਾ। ਕਰਾਇਆ ਜਾਂਦਾ ਹੈ, ਲੇਕਿਨ ਸਾਡੇ ਨਾਲ 7 ਨੰਬਰ ਥਾਣੇ ਦੇ ਮੁੱਖ SHO station house officer Bhupinder ਜੀ ਮੌਜੂਦ ਹੈ, ਗੱਲਬਾਤ ਕरें। ਭੁਪਿੰਦਰ ਜੀ, ਮਾਮਲਾ ਹੈ ਕੀ ਹੈ?
ਮਾਮਲਾ ਇਹ ਹੈ ਵੀ ਮਿਤੀ 12 ਨੂੰ, ਮਿਤੀ ਆਪਣਾ 2/10/24 ਨੂੰ EWS colony ਵਿੱਚ ਲੜਾਈ ਹੋਈ ਸੀਗੀ ਉਮੇਸ਼ ਕੁਮਾਰ ਤੇ ਨਸੀਮ ਦੀ। ਉਹ ਜਿਹੜਾ ਉਮੇਸ਼ ਹੈ, ਉਹ ਆਪਣਾ ਡਿਲੀਵਰ ਮੈਨ ਹੈਗਾ gas agency, Avtar gas agency ਦਾ। ਇਹ ਪਹਿਲਾਂ ਦੋਸਤ ਸੀ ਆਪਸ ਦੇ ਵਿੱਚ। ਇਹਨਾਂ ਨੇ ਕਿਸੇ ਗੱਲ ਤੋਂ ਝਗੜਾ ਹੋ ਗਿਆ। ਝਗੜੇ ਦੇ ਵਿੱਚ ਉਹ ਜਿਹੜਾ ਉਮੇਸ਼ ਹੈ, ਉਹਨੇ ਨਸੀਮ ਦੇ ਸਿਰ ਦੇ ਉੱਤੇ ਡੰਡਾ ਮਾਰ ਦਿੱਤਾ। ਡੰਡੇ ਤੇ ਇਹਨਾਂ ਦਾ ਵਿਧਾਨ ਵੱਧ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੀ ਦੁਬਾਰਾ ਫਿਰ ਲੜਾਈ ਹੋਈ। ਉਹਦੇ ਵਿੱਚ ਜਿਹੜਾ ਇਹਦਾ ਭਰਾ ਹੈ ਤੇ ਇਹਦਾ ਬੇਟਾ ਹੈ ਨਸੀਮ ਦਾ, ਉਹਨਾਂ ਨੇ ਸਿਰ 'ਚ ਰਾਡ ਮਾਰਤੀ ਤੇ ਰਾਡ ਨਾਲ ਜਿਹੜਾ ਉਹ ਕਾਫੀ ਜ਼ਿਆਦਾ ਸੀਰੀਅਸ ਹੋ ਗਿਆ। ਉਹਨੂੰ ਸਿਵਲ, ਮਤਲਬ ਉਹ DMC refer ਕਰਤਾ, ਉੱਥੇ ਜੇਰੇ ਇਲਾਜ ਹੈ।
ਜੇਰੇ ਇਲਾਜ ਹੈ। ਸਰ, ਹਮਲਾ ਜਿਹੜਾ ਕਰਨ ਦਾ ਇੱਕ ਮਾਮਲਾ ਕੀ ਸੀਗਾ, ਮੋਟਿਵ ਕੀ ਸੀ ਜਿਹੜਾ ਉਹਦੇ ਸਿਰ ਤੇ ਮਾਰਿਆ ਗਿਆ, ਜਿਸ ਸਮੇਂ ਇਸ ਸਮੇਂ ਉਹ ਕੋਮਾ ਦੇ ਵਿੱਚ ਹੈ?
ਮੋਟਿਵ ਇਹ ਬਣ ਗਿਆ ਵੀ ਪਹਿਲਾਂ ਉਮੇਸ਼ ਨੇ ਨਸੀਮ ਨੂੰ ਸਿਰ 'ਤੇ ਸੱਟ ਮਾਰਤੀ ਤੇ ਮਾਰ ਕੇ ਭੱਜ ਗਿਆ, ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਆਇਆ ਤਾਂ ਇਹਦੇ ਜਿਹੜੇ ਭਰਾ ਨੇ ਤੇ ਇਹਦੇ ਬੇਟੇ ਦੇ ਦੋਸਤ ਨੇ ਰਲ ਕੇ ਉਹਨਾਂ ਨੂੰ ਜਦੋਂ ਮਿਲ ਗਿਆ ਤਾਂ ਉਹਨਾਂ ਨੇ ਰਾਡ ਮਾਰ ਕੇ ਉਹਨੂੰ ਜ਼ਖਮੀ ਕਰ ਦਿੱਤਾ। ਉਹ ਸੱਟ ਜ਼ਿਆਦਾ ਲੱਗ ਗਈ ਜੀ, ਉਹ ਕੋਮਾ ਚਲਾ ਗਿਆ।
ਕਿਸ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਇਹਨਾਂ ਦੇ ਖਿਲਾਫ ਆਪਾਂ ਪੰਜ ਦੋਸ਼ੀਆਂ ਦੇ ਖਿਲਾਫ ਨਸੀਮ, ਅਫਤਾਰ, ਕਸਮਦੀਨ ਅੰਸਾਰੀ, ਮਹਿੰਦਰ, ਬਿੱਟੂ, ਇਹਨਾਂ ਪੰਜਾਂ ਦੇ ਖਿਲਾਫ ਜੇਰ ਧਾਰਾ 109, 115 ਜਿਮਨ 2, 191, 190, 324 ਜਿਮਨ 4, 126 ਜਿਮਨ 2 BNS ਤਹਿਤ ਪਰਚਾ ਦਰਜ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ।
ਕੋਈ ਰਿਮਾਂਡ ਵੀ ਹਾਸਲ ਹੋਇਆ?
ਇਹ 'ਚ ਦੋ ਦੋਸ਼ੀ ਗ੍ਰਿਫਤਾਰ ਕਰ ਲਏ ਆ, ਨਸੀਮ ਤੇ ਕਸਮਦੀਨ ਅੰਸਾਰੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਆਪਣਾ 2 ਦਿਨ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਜਾਰੀ ਹੈ।
ਜਿਹੜੇ ਸਰ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਂਦੇ ਨੇ ਜਾਂ ਪੁਲਿਸ ਨੂੰ, ਕਿਤੇ ਨਾ ਕਿਤੇ ਇੱਕ ਸਵਾਲ ਮੇਰਾ ਬਣਦਾ ਹੈ ਕਿ ਲਾਅ ਐਂਡ ਆਰਡਰ ਹੱਥ ਲੈਂਦੇ ਨੇ ਕਿ ਜਦੋਂ ਤੁਹਾਡੇ ਨਾਲ ਹੱਥਾਪਾਈ ਹੋ ਗਈ ਤਾਂ ਪੁਲਿਸ ਥਾਣਾ ਲੱਗ ਗਿਆ, ਥਾਣੇ ਕੰਪਲੇਂਟ ਕੀਤੀ ਜਾ ਸਕਦੀ ਹੈ, ਸ਼ਖਸ ਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਪੁਲਿਸ ਨੂੰ ਬੁਲਾ ਸਕਦੀ ਹੈ, ਉੱਥੇ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਹੈ। ਲੋਕ ਆਪਣੇ ਆਪ ਨੂੰ ਅੱਜ ਕੱਲ੍ਹ ਜਿਹੜਾ ਪੇਸ਼ੈਂਸ ਜਿਹੜੇ ਹੈਗੇ ਨੇ ਖੋ ਕਿਉਂ ਰਹੇ ਨੇ, ਆਪਾਂ ਕਿਉਂ ਖੋਹਦੇ ਪਏ ਨੇ?
ਉਹ ਇਹਨੇ ਇਹ ਕੀਤਾ, ਥਾਣੇ ਨਹੀਂ ਇਤਲਾਹ ਦੇਣ ਆਇਆ, ਸਿੱਧਾ ਹਸਪੀਟਲ ਚਲਾ ਗਿਆ, ਸਿਵਲ ਹਸਪਤਾਲ ਮੈਡੀਕਲ ਕਰਾਉਣ ਵਾਸਤੇ। ਤੇ ਜਦੋਂ ਦੁਬਾਰਾ ਝਗੜਾ ਹੋਇਆ, ਫਿਰ ਪੁਲਿਸ ਨੂੰ ਪਤਾ ਲੱਗਾ, ਤਾਂ ਪੁਲਿਸ ਮੌਕੇ ਤੇ ਪਹੁੰਚੀ।
ਅਗਰ ਸਿਵਲ ਹਸਪਤਾਲ ਦੇ ਬਜਾਏ ਥਾਣੇ ਆ ਜਾਂਦਾ ਤਾਂ ਇਹ ਮਾਮਲਾ ਨਾ ਹੁੰਦਾ।
ਹਾਂ ਬਿਲਕੁਲ, ਉਹ ਤਾਂ ਅਸੀਂ ਜਾ ਕੇ, ਸਾਡੇ ਇੱਥੋਂ ਡਿਊਟੀ ਅਫਸਰ ਜਾ ਕੇ ਮੌਕਾ ਸਾਂਭਦਾ, ਮੌਕਾ ਸਾਂਭ ਕੇ ਅਸੀਂ ਜੋ ਉੱਥੇ ਉਸ ਸਮੇਂ ਦੀ ਜੋ ਕਾਨੂੰਨੀ ਕਾਰਵਾਈ ਸੀ ਉਹ ਕਰਦੇ, ਪਰੰਤੂ ਉੱਧਰ ਜਾਣ ਕਰਕੇ, ਉਸ ਤੋਂ ਬਾਅਦ ਉਹਦਾ ਅਚਾਨਕ ਉੱਥੇ ਆਉਣ ਕਰਕੇ ਤੇ ਇਹਦੇ ਰਿਸ਼ਤੇਦਾਰ, ਇਹਦੇ ਬੇਟੇ, ਇਹਦੇ ਭਰਾ ਵੱਲੋਂ ਉਹਨਾਂ ਦੇ ਹਮਲਾ ਕਰਨ ਤੇ ਘਟਨਾ ਵਾਪਰ ਗਈ।
ਬਿਲਕੁਲ, ਇਹ ਸਾਡੇ ਨਾਲ ਭੁਪਿੰਦਰ ਜੀ ਥਾਣਾ ਡਿਵੀਜ਼ਨ ਨੰਬਰ 7 ਦੇ ਸਟੇਸ਼ਨ ਹਾਊਸ ਆਫੀਸਰ ਨੇ। ਤੁਹਾਨੂੰ ਦੱਸ ਦਈਏ ਕਿ ਅਗਰ ਤੁਹਾਡੀ ਕਿਤੇ ਲੜਾਈ ਝਗੜਾ ਵੀ ਹੁੰਦਾ, ਤੁਸੀਂ ਆਪਣਾ ਆਪਾ ਨਾ ਖੋਇਆ ਕਰੋ। ਪੁਲਿਸ ਸਟੇਸ਼ਨ ਲਾਗੇ ਹੁੰਦਾ ਵੈ, ਲਾਗੇ ਹੋ ਕੇ ਆਪਣੀ ਇਤਲਾਹ ਪੁਲਿਸ ਥਾਣੇ ਦੇਵੋ ਜਾਂ PCR ਦੇ 112 ਨੰਬਰ ਤੇ ਕਾਲ ਕਰੋ। ਉੱਥੇ ਲੜਾਈ ਝਗੜਾ ਹੋ ਗਿਆ, ਪੁਲਿਸ ਆ ਕੇ ਉੱਥੇ ਮਾਮਲਾ ਸਾਂਭ ਸਕਦੀ ਹੈ, ਕਿਉਂਕਿ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਰਕੇ ਕਿਸੇ ਪਰਿਵਾਰ ਦੀ ਜਾਨ ਜਾ ਸਕਦੀ ਹੈ। ਤੇ ਪੁਲਿਸ ਜਿਹੜੀ ਹੈ ਹਮੇਸ਼ਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਹੁੰਦੀ ਹੈ, ਤੇ ਪੁਲਿਸ ਕੋਲ ਜਾ ਕੇ ਤੁਸੀਂ ਆਪਣੀ ਇਤਲਾਹ ਦੇ ਸਕਦੇ ਹੋ ਤੇ ਕਾਰਵਾਈ ਅਮਲ 'ਚ ਲਿਆ ਸਕਦੇ ਹੋ। ਲੇਕਿਨ ਇੱਥੇ ਵੀ ਇਹ ਦੇਖਿਆ ਗਿਆ ਕਿ ਸਿਵਲ ਹਸਪਤਾਲ ਚਲੇ ਗਏ, ਪੁਲਿਸ ਸਟੇਸ਼ਨ ਲਾਗੇ ਸੀਗਾ ਤੇ ਉੱਥੇ ਨਹੀਂ ਪਹੁੰਚੇ, ਤੇ ਉੱਥੇ ਪਹੁੰਚ ਜਾਂਦੇ ਤਾਂ ਇਹ ਸਾਰਾ ਮਾਮਲਾ ਇੱਥੇ ਤੱਕ ਨਾ ਪਹੁੰਚਦਾ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.